ਹਾਂ, ਹਲਕਾ ਪੱਟੀ ਦੇ ਪਿੰਡ ਅ, ਮੁੱਠਿਆਂਵਾਲ ਵਿਖੇ, ਜਿੱਥੇ ਕਿ ਸਤਲੁਜ ਦਰਿਆ ਦੇ ਵਿੱਚ ਅ, ਪਿੰਡ ਮੁੱਠਿਆਂਵਾਲ ਅਤੇ ਅ, ਝੁੱਗੀਆਂ ਨੱਥਾ ਸਿੰਘ ਦੀ ਸੰਗਤ ਵੱਲੋਂ ਜਿਹੜਾ ਆ ਲੋਕਾਂ ਨੂੰ ਪਾਣੀ ਦੀ ਮਾਰ ਤੋਂ ਬਚਾਉਣ ਵਾਸਤੇ ਜਿਹੜਾ ਆ ਉਹ ਬੰਨ ਮਾਰਿਆ ਗਿਆ ਆ। ਇਹ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਸਤਲੁਜ ਅ, ਦਰਿਆ ਦੇ ਦ੍ਰਿਸ਼ ਅ, ਵਿਖਾ ਦੇਣ।
ਦਿਨ ਹੋ ਗਏ ਬੰਨ ਮਾਰ ਕੇ ਬੈਠੇ ਆ ਵੀ ਅਸੀਂ ਇਸ ਚੀਜ਼ ਤੋਂ ਬਚ ਸਕੀਏ।
ਤੁਸੀਂ ਆਪਣਾ ਅਗਾਊਂ ਪ੍ਰਬੰਧ ਜਿਹੜਾ ਪਹਿਲਾਂ ਕਰ ਲਿਆ ਸੀ?
ਹਾਂਜੀ, ਪਹਿਲਾਂ ਕਰ ਲਿਆ। ਫਿਰ ਵੀ ਨਾ ਇਹ ਪਾਣੀ ਪਾਕਿਸਤਾਨ ਥਾਣੀ ਰਾਹੀਂ ਘੁੰਮ ਕੇ ਉੱਪਰ ਦੀ ਆਪਣੀਆਂ ਜ਼ਮੀਨਾਂ ਤੇ ਫਸਲਾਂ ਜਿਹੜੀਆਂ ਖਰਾਬ ਕਰਤੀਆਂ ਵਾ। ਮੁੱਠੇ ਵਾਲਿਆਂ ਦਾ ਸਾਰਾ ਰਕਬਾ ਤੇ ਝੁੱਗੀਆਂ ਨੱਥਾ ਸਿੰਘ ਦਾ ਕੋਈ ਤੀ- ਤੀਜਾ ਕੁ ਹਿੱਸਾ ਬਚਿਆ ਹੋਊਗਾ, ਗਾੜੀ ਝੁੱਗੀਆਂ ਨੂਰ ਮੁਹੰਮਦ ਦਾ ਹਿੱਸਾ, ਤੇ ਜੋ ਕਿ ਗਾੜੀ ਇਹਨਾਂ ਨੇ ਇੱਕ ਬੰਨ ਮਾਰਿਆ ਆ, ਨਹੀਂ ਤੇ ਬਹੁਤ ਦੂਰ ਤੱਕ ਇਹਦਾ ਨੁਕਸਾਨ ਹੁੰਦਾ ਜੇ ਇਹ ਬੰਨ ਨਹੀਂ ਮਾਰਦੇ।
ਠੀਕ ਹੈ। ਇਹ ਦੱਸਿਓ ਕਿ ਕਿੰਨੇ ਕਿੱਲੇ ਜਿਹੜੇ ਆ, ਕਿੰਨੇ ਏਕੜ ਜਿਹੜਾ ਨੁਕਸਾਨ ਦੋਵਾਂ ਪਿੰਡਾਂ ਦੀ ਜਿਹੜੀ ਆ ਤੁਹਾਡੀ, ਇਹ ਜਿਹੜੇ ਸਰਹੱਦ ਦੇ ਨਾਲ ਇਹ ਪਿੰਡ ਲੱਗਦੇ ਆ, ਉਹ ਨੁਕਸਾਨ ਹੋਇਆ?
ਇਹ ਸਾਡੇ ਮੁੱਠੇ ਵਾਲੇ ਦਾ ਤੇ ਘੱਟੋ ਘੱਟ ਅੱਠ- ਅਠਾਰਾਂ ਸੌ ਕਿੱਲਾ ਜਾਂ ਟੋਟਲ ਸਾਰਾ ਹੀ ਖਰਾਬ ਹੋ ਗਿਆ ਨਾ।
ਹਾਂਜੀ।
ਤੇ ਇਹਨਾਂ ਦਾ ਹੁਣ ਵੀਰ ਹੋਣੀ ਆ ਸਰਪੰਚ ਸਾਹਿਬ, ਇਹ ਝੁੱਗੀਆਂ ਨੱਥਾ ਸਿੰਘ ਦਾ, ਇਹ ਦੱਸ ਦੇਣਗੇ ਵੀ ਕਿੰਨਾ ਇਹਨਾਂ ਦਾ ਬਚਿਆ ਵਾ, ਕਿੰਨਾ ਨੁਕਸਾਨ ਹੋਇਆ ਨਹੀਂ।
ਠੀਕ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਤੁਹਾਡਾ ਧੰਨਵਾਦ ਆ, ਤੁਸੀਂ ਇੱਥੇ ਮੀਡੀਆ ਸਾਰੇ ਅਦਾਰੇ ਪਹੁੰਚੇ ਜੇ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਬਾਕੀ ਇਹ ਜਿਹੜਾ ਬੰਨ ਆ, ਇਹ ਕੋਈ ਛੋਟਾ ਮੋਟਾ ਬੰਨ ਨਹੀਂ, ਇਹ ਪਿੰਡ ਕੋਟਲੀ ਤੱਕ ਬਚਾਅ ਲਈ ਬੰਨ ਤਿਆਰ ਕੀਤਾ ਗਿਆ। ਤਕਰੀਬਨ ਪੱਚੀ ਤੋਂ ਤੀਹ ਪਿੰਡਾਂ ਨੂੰ ਇਹਦਾ ਫਾਇਦਾ ਵਾ, ਕਿਉਂਕਿ ਇੱਥੋਂ ਪਾਣੀ ਜਿਹੜੇ ਸਾਡੇ ਪਿੰਡ ਆ ਇੱਧਰ ਨੂੰ ਵੀਹ ਫੁੱਟ ਦੀ ਢਲਾਨ ਤੇ ਆ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇੱਥੋਂ ਬੰਨ ਟੁੱਟਿਆ ਤੇ ਸਾਰਾ ਇਲਾਕਾ, ਜ਼ਮੀਨਾਂ ਬਰਬਾਦ ਹੋ ਗਈਆਂ, ਬਹੁਤ ਜ਼ਿਆਦੀਆਂ ਜ਼ਮੀਨਾਂ ਕਿਸਾਨਾਂ ਨੂੰ ਲੱਭੀਆਂ ਹੀ ਨਹੀਂ, ਉਹ ਦਰਿਆ ਨੇ ਆਪਣੇ ਪੇਟ 'ਚ ਸਮਾ ਲਈਆਂ। ਉਸ ਤੋਂ ਬਾਅਦ ਚਲੋ ਪ੍ਰਸ਼ਾਸਨ ਦੇ ਨਾਲ ਇੱਥੋਂ ਦੇ ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਮਦਦ ਕੀਤੀ, ਤੇਲ ਟਿੱਪਰ ਵਗੈਰਾ ਮਿੱਟੀ ਨਾਲ ਸੰਪਰਦਾਵਾਂ ਦਾ ਬਹੁਤ ਸਹਿਯੋਗ ਮਿਲਿਆ। ਸਾਰਿਆਂ ਨੇ ਧੜੇਬਾਜ਼ੀ ਛੱਡ ਕੇ ਏਕਤਾ ਦੇ ਨਾਲ ਕੰਮ ਸ਼ੁਰੂ ਕੀਤਾ। ਉਦੋਂ ਤੋਂ ਬੰਨ ਉਸਾਰਿਆ ਜਾ ਰਿਹਾ ਸੀ ਤੇ ਇਸ ਵਾਰ ਵੀ ਦੋ ਹਜ਼ਾਰ ਪੱਚੀ ਚ ਜਦੋਂ ਆ ਹੁਣ ਹੜ੍ਹ ਆਏ ਆ, ਅੱਜ ਤੇਤੀ ਦਿਨ ਹੋ ਗਏ ਲਗਾਤਾਰ ਸੰਗਤ ਨਿਰੰਤਰ ਲੱਗੀ ਆ। ਪਰ ਇਹ ਬੰਨ ਬਚਾਅ ਲਈ ਇਸ ਕਰਕੇ ਮੇਨ ਜ਼ਰੂਰੀ ਸੀ ਕਿਉਂਕਿ ਕਿਸਾਨਾਂ ਨੇ ਜਿਹੜਾ ਇਹ ਬੰਨ ਤਿਆਰ ਕੀਤਾ ਸੀ, ਜੇ ਇਹ ਬੰਨ ਨਾ ਹੁੰਦਾ ਤੇ ਦਰਿਆ ਦਾ ਵਹਾਅ ਇਹਨੂੰ ਪਿੰਡਾਂ ਵੱਲ ਨੂੰ ਹੋ ਜਾਣਾ ਸੀ ਤੇ ਕਈਆਂ ਪਿੰਡਾਂ ਦਾ ਨਾਮੋ ਨਿਸ਼ਾਨ ਮਿਟ ਜਾਣਾ ਸੀ, ਕਿਉਂਕਿ ਪਿੰਡ ਬਹੁਤ ਜ਼ਿਆਦਾ ਢਲਾਨ ਤੇ ਨਿਵਾਨ ਚ ਸੀ।
ਹਾਂਜੀ।
ਫਿਰ ਵੀ ਚਲੋ ਸੰਗਤ ਆਪਦੀ ਜਦੋਜਹਿਦ ਨਾਲ, ਸੰਯੋਗ ਨਾਲ ਲੱਗੀ ਰਹੀ, ਪਰ ਕੁਦਰਤ ਦੇ ਅੱਗੇ ਜ਼ੋਰ ਨਹੀਂ ਜੀ। ਪਾਕਿਸਤਾਨ ਵਾਲੇ ਪਾਸਿਓਂ ਬੰਨ ਟੁੱਟ ਕੇ ਹਜ਼ਾਰਾਂ ਹੀ ਏਕੜ ਫਸਲ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਆ।
ਜੀ।
ਫਿਰ ਵੀ ਮਾਝੇ ਦੀ ਧਰਤੀ ਹਮੇਸ਼ਾ ਸੂਰਬੀਰਾਂ ਦੀ ਧਰਤੀ ਰਹੀ ਆ। ਚੜ੍ਹਦੀ ਕਲਾ ਦੇ ਵਿੱਚ ਸਾਰੇ ਸਿੰਘ ਲੱਗੇ ਹੋਏ ਆ ਤਾਂ ਜੋ ਅਸੀਂ ਜਿਹੜੇ ਇੱਧਰਲੇ ਪਿੰਡ ਆ ਉਹਨਾਂ ਦਾ ਬਚਾਅ ਕਰ ਸਕੀਏ। ਇਹਨਾਂ ਭਰਾਵਾਂ ਦੀ ਤਕਰੀਬਨ ਹੀ ਫਸਲ ਆ ਜਿਹੜੀ ਉਹ ਮਾਰੀ ਜਾ ਚੁੱਕੀ ਆ, ਪਰ ਫਿਰ ਵੀ ਹਮੇਸ਼ਾ ਪੰਜਾਬੀ ਜਿਹੜੀ ਕੌਮ, ਸਿੱਖ ਕੌਮ ਆ, ਹਮੇਸ਼ਾ ਦੂਜੇ ਦੇ ਭਲੇ ਲਈ ਚੜ੍ਹਦੀ ਕਲਾ ਦੀ ਅਰਦਾਸ ਦੀ ਪ੍ਰਤੀਤ ਆ ਤੇ ਉਸੇ ਜਦੋਜਹਿਦ ਦੇ ਵਿੱਚ ਲੱਗੇ ਹੋਏ ਆ ਜੀ।
ਹਾਂਜੀ।
ਸਰਪੰਚ ਸਾਹਿਬ, ਅ, ਇੰਨੇ ਵੱਡੇ ਸੰਕਟ ਦੇ ਵਿੱਚ ਵੀ ਤੁਸੀਂ ਅ, ਸਾਰੀ ਸੰਗਤ ਜਿਹੜੇ ਆ, ਪਿੰਡ ਵਾਲੇ, ਪਿੰਡ ਵਾਸੀ ਜਿਹੜੇ ਆ, ਹੌਸਲਾ ਵਿਖਾਇਆ ਆ, ਤੁਸੀਂ ਇੱਕ ਅ, ਮਿਸਾਲ ਬਣੇ ਹੋਏ ਹੋ। ਇੱਥੇ ਮੈਂ ਪੁੱਛਣਾ ਚਾਹੂੰਗਾ ਕਿ ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਕੋਈ ਮੌਕੇ ਤੇ ਪਹੁੰਚਿਆ?
ਪ੍ਰਸ਼ਾਸਨ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਆ ਜੀ। ਜੇ ਜਿਹੜਾ ਇਹ ਬੰਨ੍ਹ ਤੇ ਆਪਾਂ ਖੜੇ ਆ, ਇੱਥੋਂ ਰੋਕਣ ਲਈ ਫਿਰੋਜ਼ਪੁਰ ਦੇ ਕੁਝ ਬੰਦਿਆਂ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਸਾਡੇ ਇੱਥੋਂ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਸਾਡਾ ਬਹੁਤ ਸਾਥ ਦਿੱਤਾ, ਤੇਲ ਮਿਲਿਆ, ਟਿੱਪਰ ਵਗੈਰਾ ਮਿਲੇ।
ਅੱਛਾ। ਅੱਛਾ। ਅੱਛਾ।
ਉਹਨਾਂ ਦੀ ਇਹਦੇ ਵਿੱਚ ਮਦਦ ਕਾਰਨ ਹੀ ਇਹ ਬੰਨ੍ਹ ਤਿਆਰ ਹੋ ਸਕਿਆ। ਤਾਂ ਹੁਣ ਵੀ ਰਾਤ ਵੀ ਮੰਤਰੀ ਸਾਹਿਬ ਇੱਥੇ ਦਸ ਵਜੇ ਦੇ ਕਰੀਬ ਪਹੁੰਚੇ ਸੀ, ਪਸ਼ੂਆਂ ਲਈ ਚਾਰਾ ਲੈ ਕੇ, ਹੋਰ ਵੀ ਸਮੱਗਰੀ ਲੈ ਕੇ ਇੱਥੇ ਪਹੁੰਚੇ, ਤੇ ਰਾਤ ਵੀ ਉਹਨਾਂ ਇਹੋ ਹੀ ਗੱਲ ਆਖੀ ਵੀ ਜਿੰਨਾ ਡੀਜ਼ਲ ਚਾਹੀਦਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਤੁਹਾਨੂੰ ਮੁਹੱਈਆ ਕਰਾਏ ਜਾਵਾਂਗੇ।
ਹਾਂਜੀ।
ਇਸ ਗੱਲੋਂ ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਤੇ ਬਾਕੀ ਸੰਗਤ ਦਾ ਬਹੁਤ ਸਹਿਯੋਗ ਹੈ, ਚਾਹੇ ਮਾਝੇ ਦੀ ਸੰਗਤ ਹੀ, ਚਾਹੇ ਥਾੜ ਏਰੀਏ ਦੀ ਸੰਗਤ ਹੀ। ਉਹਨਾਂ ਨੂੰ ਜਦੋਂ ਅਸੀਂ ਇੱਥੋਂ ਅਪੀਲ ਕਰਦੇ ਰਹੇ ਹਾਂ, ਹਾਲਾਤ ਵਿਗੜਦੇ ਗਏ ਜਿਵੇਂ ਜਿਵੇਂ, ਇਹ ਬੰਨ੍ਹ ਥੋੜ੍ਹਾ ਜਿਹਾ ਰਹਿ ਗਿਆ ਸੀ ਜਿਹੜਾ ਤੁਸੀਂ ਇਹ ਵੇਖ ਰਹੇ ਜੇ ਡਰੇਨ ਦੇ ਵਿੱਚ, ਇਹ ਇੱਥੇ ਬਿਲਕੁਲ ਅੱਠ ਦਸ ਫੁੱਟ ਹੀ ਰਹਿ ਗਿਆ ਸੀ, ਪਰ ਸੰਗਤ ਦੇ ਸੰਤ ਬਾਬਾ ਜਸਵੰਤ ਸਿੰਘ ਜੀ ਸੋਢੀ ਆਸਲ ਉਤਾੜ ਵਾਲਿਆਂ ਨੂੰ ਬੇਨਤੀ ਕੀਤੀ, ਮਹਾਂਪੁਰਖਾਂ ਨੇ ਉਸੇ ਟਾਈਮ ਮਿੱਟੀ ਦੇ ਟਰਾਲੇ ਪੈਂਤੀ ਤੋਂ ਚਾਲੀ ਦੇ ਕਰੀਬ ਨਾਲ ਸੰਗਤ ਲੈ ਕੇ ਇੱਥੇ ਪਹੁੰਚੇ ਤੇ ਇਹ ਬੰਨ੍ਹ ਨੂੰ ਜਲਦੀ ਤਿਆਰ ਕੀਤਾ ਗਿਆ।
ਹਾਂ।
ਬਾਕੀ ਸੰਗਤ ਨੇ ਚੜ੍ਹਦੀ ਕਲਾ ਦੇ ਵਿੱਚ ਹਮੇਸ਼ਾ ਇਹ ਇਲਾਕੇ ਦੇ ਜਿਹੜੇ ਸੂਰਬੀਰ ਯੋਧੇ ਰਹੇ, ਉਹਨਾਂ ਨੇ ਹਮੇਸ਼ਾ ਮੁਗਲਾਂ ਨਾਲ ਹੋਣ ਚਾਹੇ ਸਿੱਖ ਰਾਜ ਸਮੇਂ ਬਹੁਤ ਸਾਰੀਆਂ ਪ੍ਰਾਪਤੀਆਂ ਕੀਤੀਆਂ।
ਹਾਂ, ਬਿਲਕੁਲ। ਹਾਂ, ਹਾਂਜੀ।
ਤੇ ਇਹ ਸਿਰਫ ਸਾਨੂੰ ਮਾਰ ਵੱਜ ਜਾਂਦੀ ਆ ਜੀ, ਸਾਡਾ ਇੱਕ ਤੇ ਬਾਰਡਰ ਬੈਲਟ ਆ ਤੇ ਜਿੰਨੇ ਲੋਕ ਆ ਇਹ ਜ਼ਿਆਦਾ ਕੋਈ ਅਮੀਰ ਲੋਕ ਨਹੀਂ, ਇਹਨਾਂ ਨੂੰ ਕਦੀ ਬਾਰਡਰ ਦੀ ਮਾਰ, ਜੇ ਜੰਗ ਦਾ ਮਾਹੌਲ ਬਣਦਾ ਤਾਂ ਵੀ ਸਾਨੂੰ ਉਜਾੜਾ ਹੁੰਦਾ, ਤੇ ਜਦੋਂ ਪਾਣੀ ਆਉਂਦਾ ਉਦੋਂ ਤੇ ਉਜਾੜਾ ਹੁੰਦਾ ਹੀ ਹੁੰਦਾ।
ਹਾਂਜੀ। ਜੀ। ਹਾਂਜੀ।
ਬਾਕੀ ਤੁਹਾਡੇ ਮਾਧਿਅਮ ਰਾਹੀਂ ਸਾਡੀ ਇਹ ਅਪੀਲ ਆ ਵੀ ਜਿਹੜੇ ਵੀ ਭੈਣ ਭਰਾ ਇਹ ਸਾਡੀ ਵੀਡੀਓ ਵੇਖਣ ਚੈਨਲ ਤੁਹਾਡੇ ਤੇ, ਉਹਨਾਂ ਨੂੰ ਬੇਨਤੀ ਆ ਸਾਨੂੰ ਰਸਤ ਪਾਣੀ ਦੀ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਸਾਡਾ ਕੱਲ੍ਹ ਨੂੰ ਸਾਥ ਦੇਣਾ ਤੇ ਇਸ ਇਲਾਕੇ ਦਾ ਇਹ ਸਾਥ ਦਿਓ। ਇਹਨਾਂ ਦੇ ਜਿਹੜੇ ਇੱਕ ਤਾਂ ਆਰਜੀ ਡਰੇਨ ਦੇ ਵਿੱਚ ਪੁਲ ਆਪ ਸੀ, ਜਿਹਦੇ ਕਾਰਨ ਆਰ ਪਾਰ ਆਵਾਜਾਈ ਹੁੰਦੀ ਪਿੰਡਾਂ ਦੀ, ਉਹ ਰੁੜ ਚੁੱਕੇ ਆ, ਉਹਨਾਂ ਲਈ ਸਾਨੂੰ ਉਦੋਂ ਮਦਦ ਦੀ ਲੋੜ ਪੈਣੀ ਆ।
ਹਾਂਜੀ। ਹਾਂਜੀ।
ਇੱਕ ਜ਼ਮੀਨਾਂ ਬਹੁਤ ਸਾਰੀ ਉਥਲ ਪੁਥਲ ਹੋ ਜਾਣੀ ਆ, ਉਦੋਂ ਸਾਨੂੰ ਡੀਜ਼ਲ ਦੀ ਵਰਤੋਂ ਪੈਣੀ ਆ, ਉਹ ਸੰਸਥਾਵਾਂ ਉਦੋਂ ਮਦਦ ਕਰਨ।
ਹਾਂਜੀ।
ਤੇ ਤੀਸਰੀ ਬੇਨਤੀ ਇਹ ਆ ਵੀ ਇਹ ਲੋਕ ਦੋ ਹਜ਼ਾਰ ਤੇਈ ਦੇ ਵੀ ਨੱਪੇ ਪਏ, ਕਰਜ਼ਾਈ ਹੋ ਚੁੱਕੇ, ਡਿਫਾਲਟਰ ਹੋ ਚੁੱਕੇ ਆ, ਇਹਨਾਂ ਨੂੰ ਡਾਈ ਦੀ ਲੋੜ ਪੈਣੀ, ਇਹਨਾਂ ਨੂੰ ਆੜ੍ਹਤੀਏ ਕਿਸੇ ਨੇ ਪੈਸੇ ਨਹੀਂ ਦੇਣੇ, ਲੋਕ ਅੱਗੇ ਬਹੁਤ ਕਰਜ਼ਾਈ ਨੇ, ਉਦੋਂ ਇਹਨਾਂ ਦੀ ਡਾਈ ਬੀ ਖਾਦ ਦੀ ਹੈਲਪ ਹੋ ਜੇ, ਕਿਉਂਕਿ ਕਿਸਾਨ ਖੇਤੀ ਦੇ ਸਿਰ ਤੇ ਹੁੰਦਾ, ਜੇ ਖੇਤੀ ਨਵੀਂ ਤਿਆਰ ਕਰੂਗਾ ਤੇ ਫਿਰ ਚਲੋ ਸੌਦਾ ਪੱਤਾ ਤੇ ਬੰਦਾ ਸਾਰ ਲੂਗਾ, ਪਰ ਜਿਹੜੀ ਜ਼ਮੀਨ ਦੀ ਉਥਲ ਪੁਥਲ ਆ ਮੁੜ ਕੇ ਸਾਰੀ ਉਮਰ ਲਈ ਉਹਦੀ ਰੋਜੀ ਰੋਟੀ ਖਤਮ ਹੋ ਜਾਣੀ ਆ, ਉਹਦੇ 'ਚ ਮਦਦ ਕੀਤੀ ਜਾਵੇ, ਇਹ ਸਾਡੀ ਅਪੀਲ ਆ ਜੀ।
ਅੱਛਾ ਜੀ। ਸੋ ਇਹ ਇਹ ਸਨ ਅ, ਪਿੰਡ ਮੁੱਠਿਆਂਵਾਲ ਅਤੇ ਝੁੱਗੀਆਂ ਨੱਥਾ ਸਿੰਘ ਦੇ ਅ, ਵਸਨੀਕ, ਜਿਨ੍ਹਾਂ ਨੇ ਆਪਣੇ ਜਿਹੜੀ ਆ ਉਹ ਹੱਡਬੀਤੀ ਦੱਸੀ ਹੈ। ਸੋ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਹਨਾਂ ਲੋਕਾਂ ਦੀ ਜਿਹੜੀ ਆ ਉਹ ਨਿਰੰਤਰ ਜਿਹੜੀ ਹੁੰਦੀ ਆ ਰਹੀ ਆ, ਜਿਹੜੀ ਇਹਨਾਂ ਨਾਲ ਤਰਾਸਦੀ ਵਾਪਰਦੀ ਆ, ਇਸ ਦਾ ਕੋਈ ਪੱਕਾ ਹੱਲ ਕਰੇਗਾ।
ਵੇਖਦੇ ਰਹੋ ਲੋਕ ਚਰਚਾ ਟੀਵੀ। ਭਾਜਪਾ ਆਗੂ ਗੁਰਮੁਖ ਸਿੰਘ ਜੀ ਘੁੱਲਾ ਬਲੇਰ ਇਸ ਵੇਲੇ ਇੱਥੇ ਪਿੰਡ ਮੁੱਠਿਆਂਵਾਲ ਵਿਖੇ ਜਿਹੜਾ ਬੰਨ ਦੀ ਸੇਵਾ ਸੰਗਤ ਵੱਲੋਂ ਕੀਤੀ ਜਾ ਰਹੀ ਹੈ, ਉਹ ਸਾਰੀ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਕੱਲ ਵੀ ਇੱਥੋਂ ਗਿਆ ਮੈਂ, ਉਹ ਜੱਲੋਕਿਆਂ ਤੋਂ ਲੈ ਕੇ ਜਿੰਨੇ ਭੈਣ ਭਰਾ ਬੰਨ ਤੇ ਬੈਠੇ ਆ, ਜਿਹੜੀ ਉਹਨਾਂ ਮੰਗ ਕੀਤੀ ਸੀ ਉਹ ਅੱਜ ਮੰਗ ਕਰ ਰਹੇ, ਸਿਰਫ ਸਾਨੂੰ ਤੇਲ ਜਾਂ ਮਿੱਟੀ ਜਾਂ ਮਿੱਟੀ ਦੇ ਤੋੜੇ ਚਾਹੀਦੇ ਆ। ਉਹਨਾਂ ਹੋਰ ਕਿਸੇ ਮੰਗ ਨਹੀਂ ਕੀਤੀ। ਮੈਂ ਉਹਨਾਂ ਸਾਰਿਆਂ ਜਿਹੜੇ ਪਿਛਲੇ ਥਾਵਾਂ ਤੇ ਸਾਰਿਆਂ ਨੂੰ ਪੈਸੇ ਦੇ ਕੇ ਗਿਆ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਵੀਹ ਹਜ਼ਾਰ, ਵੀ ਜਿੰਨਾ ਕੁ ਉਹਨਾਂ ਕਿਹਾ ਵੀ ਆਪਣੀ ਟੀਮ ਵੱਲੋਂ, ਕਿਸੇ ਵੱਲੋਂ ਨਹੀਂ, ਆਪਣੀ ਟੀਮ ਵੱਲੋਂ, ਵੀ ਚਲੋ ਸਾਨੂੰ ਇੱਕ ਇਨਸਾਨੀਅਤ ਨਾਤੇ ਸਾਨੂੰ ਸਾਰਿਆਂ ਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ। ਜਿਹੜੀ
ਆਪਣੇ ਨਿੱਜੀ ਤੌਰ ਤੇ ਤੁਸੀਂ ਮਦਦ ਕਰ ਰਹੇ ਜੀ?
ਬਿਲਕੁਲ, ਮੈਂ ਨਿੱਜੀ ਤੌਰ ਤੇ ਜਿਹੜੀ ਮੇਰੀ ਟੀਮ ਆ, ਅਸੀਂ ਉਸ ਲੈਵਲ ਤੇ ਮਦਦ ਕਰ ਰਹੇ ਆ, ਕਿਉਂਕਿ ਇਨਸਾਨੀਅਤ ਨਾਤੇ ਸਾਨੂੰ ਮੇਰਾ ਪੱਚੀ ਤੀਹ ਸਾਲ ਹੋ ਗਏ ਆਪਸ ਵਿੱਚ ਵਰਤਦਿਆਂ ਨੂੰ ਇੱਥੇ। ਇਹ ਸਾਰੇ ਮੇਰੇ ਭੈਣ ਭਰਾ ਨੇ, ਭਾਈਚਾਰਾ ਨੇ, ਕਿਉਂਕਿ ਜਿਹੜਾ ਉੱਤੇ ਬੰਨ ਵੱਜਾ ਉਹ ਸਰਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਦੇਣ ਆ। ਸ਼ਾਇਦ ਜਿਹੜਾ ਬੰਨ ਵੱਜਾ ਇਹਦਾ ਕਰਕੇ ਹਾਲ ਤੱਕ ਬੰਨ ਦਾ ਜਿਹੜਾ ਬਚਾਅ ਹੋ ਰਿਹਾ, ਕਿਉਂਕਿ ਉੱਤੇ ਤੁਸੀਂ ਉਹ ਪੱਥਰ ਪਿਆ, ਕੰਕਰੀਟ ਪਈ, ਮਿੱਟੀ ਪਈ, ਉਹ ਚੀਜ਼ ਨਾਲ ਜਿਹੜਾ ਬੰਨ ਸੀ ਉਹ ਮਜ਼ਬੂਤ ਹੋ ਗਿਆ। ਉਹ ਆਦੇਸ਼ ਪ੍ਰਤਾਪ ਕੈਰੋਂ ਦੀ ਦੇਣ ਹੈ ਕਿ ਹਾਲ ਤੱਕ ਉਹ ਬੰਨ ਖਲੋਤਾ ਆ। ਪਰ ਜਿੱਥੋਂ ਕਈਆਂ ਥਾਂ ਤੋਂ ਸਿਮ ਰਿਹਾ, ਉਹ ਮੇਰੇ ਭੈਣ ਭਰਾ ਤੋੜੇ ਲਾ ਰਹੇ, ਟਰੈਕਟਰ ਉਹਨਾਂ ਲਾਏ ਆ, ਮਿੱਟੀ ਪਾਉਣ ਡਏ ਆ। ਮੈਂ ਹੁਣ ਵੀ ਰਾਹ ਚ ਆਉਂਦਾ ਸੀ, ਰਾਹ 'ਚ ਬਹੁਤ ਟਰਾਲੀਆਂ ਆਉਂਦੀਆਂ ਹਾਸਲਾਂ ਵੱਲੋਂ। ਇਸ ਕਰਕੇ ਹਰੇਕ ਬੰਦਾ ਹੀ ਇਹ ਮਦਦ ਕਰ ਰਿਹਾ। ਬਾਕੀ ਜਿਹੜੀ ਫਸਲਾਂ ਦਾ ਨੁਕਸਾਨ ਆ ਉਹ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਹਨਾਂ ਦਾ ਕਿੰਨਾ ਕੁ ਹੋ ਗਿਆ, ਕਿਉਂਕਿ ਜੋ ਤੁਸੀਂ ਸਭਰਾਵਾਂ ਤੋਂ ਲੈ ਕੇ ਕੁੱਤੀ ਵਾਲਾ, ਘੜੋਮਿਆ, ਦੂਮਣੀ ਵਾਲਾ ਨਾਲ ਨਾਲ ਤੁਰਿਆ ਹੋ ਨਾ, ਭੋਜੋ ਕੇ ਆ, ਬੱਲੜ ਕੇ ਆ, ਸੀਤੋ ਆ, ਗਾਂ ਜੱਲੋ ਕੇ ਆ, ਆ ਸਾਰੇ ਨਾਲ ਨਾਲ ਤਾਂ ਇੱਥੋਂ ਤੱਕ ਤੁਰਿਆ ਹੋ। ਇਹਨਾਂ ਦੀਆਂ ਪੈਲੀਆਂ ਸਾਰੀਆਂ ਜ਼ਮੀਨਾਂ ਨੇ ਦਰਿਆ 'ਚ, ਇਹਨਾਂ ਦੇ ਘਰ ਹੀ ਇੱਧਰ ਨੇ, ਇਹਨਾਂ ਦੇ ਪੱਠੇ ਵੀ, ਇਹਨਾਂ ਦੀਆਂ ਫਸਲਾਂ ਵੀ ਬਿਲਕੁਲ ਤਬਾਹ ਹੋ ਚੁੱਕੀਆਂ ਨੇ। ਸਿਰਫ ਇਹਨਾਂ ਕੋਲ ਘਰ ਘਰ ਹੀ ਬਚੇ ਆ, ਜਾਂ ਡੰਗਰ ਬਚੇ ਜਾਂ ਤੂੜੀ ਤੰਦ ਬਚਿਆ ਜਿਹੜਾ ਉਹਦੇ ਪਾਸੇ ਰੱਖਿਆ, ਬਾਕੀ ਸਭ ਤਬਾਹ ਹੋ ਚੁੱਕਾ। ਇਹਨਾਂ ਨੂੰ ਜਿੰਨਾ ਵੀ ਮੁਆਵਜ਼ਾ ਦਿੱਤਾ ਜਾਵੇ, ਮੇਰੇ ਹਿਸਾਬ ਨਾਲ ਇਹਨਾਂ ਨੂੰ ਸੱਤਰ ਹਜ਼ਾਰ ਵੀ ਕਿੱਲੇ ਦਾ ਦਿੱਤਾ ਜਾਵੇ ਤੇ ਇਹਨਾਂ ਵਾਸਤੇ ਥੋੜਾ ਹੈ। ਇਹ ਸਰਕਾਰ ਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ, ਕਿਉਂਕਿ ਜੇ ਕਿਸਾਨ ਜੀਂਦਾ ਤੇ ਸਾਰੇ ਦੁਕਾਨਦਾਰ ਜੀਂਦੇ ਆ, ਸਾਰੀ ਦੁਨੀਆਦਾਰੀ ਜੀਂਦੀ, ਸਾਰੀ ਇੰਡਸਟਰੀ ਜੀਂਦੀ ਆ। ਜੇ ਦੁਕਾਨ ਕਿਸਾਨ ਨਹੀਂ ਜੀਂਦਾ ਤੇ ਸਭ ਖਤਮ ਆ।
ਕਿਸਾਨਾਂ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ ਕਿ ਕੇਂਦਰ ਸਰਕਾਰ ਵੱਲੋਂ ਹਾਲੇ ਤੱਕ ਕੋਈ ਮੁਆਵਜ਼ਾ ਰਾਸ਼ੀ ਜਿਹੜੀ ਆ ਉਹ ਜਾਰੀ ਨਹੀਂ ਕੀਤੀ ਗਈ ਪੰਜਾਬ ਵਾਸਤੇ। ਤੁਸੀਂ ਆਵਾਜ਼ ਪਹੁੰਚਾਈ ਆ ਉੱਪਰ ਆਪਣੇ ਹਾਈ ਕਮਾਂਡ ਤੱਕ ਕਿ ਲੋਕਾਂ ਦਾ ਆਹ ਜਿਹੜੀ ਆ ਹੜ੍ਹਾਂ ਕਾਰਨ ਜਿਹੜਾ ਲੋਕ ਬੁਰੇ ਹਾਲਾਤ ਚੋਂ ਗੁਜ਼ਰ ਰਹੇ ਨੇ?
ਮੈਂ ਜਿਹੜੀ ਵੀ ਗੱਲ ਹੈ ਜੀ, ਸਾਡੇ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਸਕੱਤਰ ਨੇ ਸੂਰਜ ਪ੍ਰਕਾਸ਼ ਜੀ, ਉਹਨਾਂ ਸਾਰਿਆਂ ਤੱਕ ਇਹ ਮੰਗ ਰੱਖੀ ਆ ਕਿ ਤੁਹਾਨੂੰ ਸਾਰਿਆਂ ਨੂੰ ਉੱਥੇ ਆ ਕੇ ਲੋਕਾਂ ਨੂੰ ਜੋ ਵੀ ਆਪਾਂ ਦੇਣਾ ਉਹ ਆ ਕੇ ਅਨਾਉਂਸ ਕਰਨਾ ਚਾਹੀਦਾ ਤੇ ਲੋਕਾਂ ਦੀ ਮੰਗ ਨੂੰ ਪੂਰਾ ਕਰਨਾ ਚਾਹੀਦਾ।